ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂਜੀ, ਅੱਜ ਆਪਣਾ ਹੈਗਾ ਲਾਂ ਲਗ ਕਰਦੇ ਸੀ ਆਪਾਂ ਆਖਰੀ ਦਿਨ। ਉਹਦੇ ਵਿੱਚ ਕੀ ਕਰਦੇ ਹੁੰਨੇ ਆ ਆਪਾਂ? ਇੱਕ ਤਾਂ ਅਭਿਆਸ ਕਰਦੇ ਹੁੰਨੇ ਆ ਜਿਹੜੇ ਆਪਾਂ ਪਿੱਛੇ ਕੀਤਾ ਸਾਰਾ ਕੁਝ, ਤੇ ਜਿਹੜੇ ਸ਼ਬਦ ਆਪਣੇ ਕੋਈ ਰਹਿ ਜਾਂਦੇ ਨੇ ਉਹ ਵਾਲੇ ਸ਼ਬਦ ਕਰਦੇ ਹੁੰਨੇ ਆ, ਤੇ ਬਾਕੀ ਸ਼ਬਦ ਆਪਾਂ ਲਿਖਾਂਗੇ ਨਾਲ। ਯਈਏ ਤੇ ਆ ਗਏ ਸੀ ਅੱਜ ਆਪਾਂ, ਤਾਂ ਕਿੱਥੋਂ ਸ਼ੁਰੂ ਕਰਾਂਗੇ ਅੱਜ ਆਪਾਂ? ਯਈਏ ਨੂੰ ਲਾਵਾਂ ਯੇ, ਯਈਏ ਨੂੰ ਲਾਵਾਂ ਯੇ ਤੋਂ ਕੋਈ ਸ਼ਬਦ ਮੇਰੇ ਕੋਲੋਂ ਬਣਿਆ ਨਹੀਂ ਹੈਗਾ, ਜੇ ਤੁਹਾਡੇ ਕੋਲੋਂ ਬਣਦਾ ਤਾਂ ਜ਼ਰੂਰ ਲਿਖਿਓ। ਮੈਂ ਕੋਸ਼ਿਸ਼ ਤਾਂ ਕਾਫੀ ਕੀਤੀ ਸੀ ਪਰ ਕੋਈ ਬਣਿਆ ਨਹੀਂ ਹੈ ਯਈਏ ਨੂੰ ਲਾਵਾਂ ਜੇ ਤੋਂ। ਉਸ ਤੋਂ ਬਾਅਦ ਯਈਏ ਤੋਂ ਬਾਅਦ ਆਉਂਦਾ ਹੁੰਦਾ ਰਾਰੇ ਨੂੰ ਲਾਮਾ। ਰਾਰੇ ਨੂੰ ਲਾਮਾ ਰੇ, ਰਾਰੇ ਨੂੰ ਲਾਮਾ ਰੇ ਲੱਲਾ ਰੇਲ, ਰਾਰੇ ਨੂੰ ਲਾਮਾ ਰੇ ਤੱਤਾ ਰੇਤ, ਰਾਰੇ ਨੂੰ ਲਾਮਾ ਰੇ ਸੱਸਾ ਮੰਮਾ ਰੇਸ਼ਮ, ਰਾਰੇ ਨੂੰ ਲਾਮਾ ਰੇ ਡੱਡੇ ਨੂੰ ਬਿਹਾਰੀ ਡੀ, ਊੜੇ ਨੂੰ ਔਂਕੜ ਰੇਡੀਓ। ਵੈਸੇ ਰੇਡੀਓ ਊੜੇ ਨੂੰ ਹੋੜੇ ਨਾਲ ਵੀ ਲਿਖਿਆ ਜਾਂਦਾ ਰੇਡੀਓ, ਪਰ ਔਂਕੜ ਲਾਇਆ ਮੈਂ ਕਿਉਂਕਿ ਆਪਾਂ ਹਲੇ ਹੋੜਾ ਕੀਤਾ ਨਹੀਂ ਹੈ। ਹੋੜੇ ਨਾਲ ਵੀ ਲਿਖਿਆ ਜਾਂਦਾ। ਊੜੇ ਨੂੰ ਜਦੋਂ ਹੋੜਾ ਲੱਗਦਾ ਤਾਂ ਉੱਪਰੋਂ ਊੜਾ ਖੁੱਲਾ ਰੱਖਿਆ ਜਾਂਦਾ। ਹੋੜਾ ਆਪਾਂ ਨਹੀਂ ਕੀਤਾ, ਇਸ ਕਰਕੇ ਇਹ ਵਾਲਾ ਨਹੀਂ ਬਣਾਇਆ। ਤੇ ਪਿੱਛੇ ਰਾਰਾ ਲਾ ਕੇ ਬਣ ਗਿਆ ਸ਼ਬਦ ਹਰੇ, ਹਾ ਹਾ ਰਾਰੇ ਨੂੰ ਲਾਮਾ ਰੇ ਹਰੇ। ਹੋਰ ਕੋਈ ਸ਼ਬਦ ਦੇਖੋ ਰਾਰੇ ਨੂੰ ਲਾਮਾ ਲਾ ਕੇ ਜੇ ਕੋਈ ਬਣਦਾ ਤਾਂ ਬਣਾਓ ਜ਼ਰੂਰ। ਗ੍ਰੇ ਹੁੰਦਾ ਇੰਗਲਿਸ਼ ਦੇ ਵਿੱਚ ਗ੍ਰੇ ਕਲਰ, ਗੱਗਾ ਰਾਰੇ ਨੂੰ ਲਾਮਾ। ਤੇ ਉਸ ਤੋਂ ਬਾਅਦ ਆਪਾਂ ਆ ਗਏ ਲੱਲਾ, ਰਾਰੇ ਤੋਂ ਬਾਅਦ ਲੱਲੇ ਲਾਮਾ ਲੇ, ਲੱਲੇ ਲਾਮਾ ਲੇ ਖੱਖਾ ਲੇਖ, ਲੱਲੇ ਲਾਮਾ ਲੇ ਪੱਪਾ ਲੇਪ। ਲੇਪ ਲਾਉਣਾ ਹੁੰਦਾ ਕਿਸੇ ਵੀ ਚੀਜ਼ ਦਾ ਲੇਪ ਕਰਨਾ। ਲੇਕਿਨ ਲੱਲੇ ਲਾਮਾ ਲੇ ਕੱਖੇ ਨੂੰ ਸਿਹਾਰੀ ਨੰਨਾ, ਲੇਕਿਨ ਆਪਾਂ ਕਹਿ ਦਿੰਦੇ ਐਵੇਂ ਨਹੀਂ ਲੇਕਿਨ ਐਵੇਂ ਹੈ। ਲੇਖਿਕਾ, ਲੱਲੇ ਨੂੰ ਲਾਮਾ ਲੇ ਖੱਖੇ ਨੂੰ ਸਿਹਾਰੀ ਕੱਕੇ ਨੂੰ ਕੰਨਾ ਕਾ ਲੇਖਿਕਾ। ਇੱਕ ਲੇਖਕ ਹੁੰਦਾ ਲੱਲੇ ਲਾਮਾ ਖੱਖਾ ਕੱਕਾ ਲੇਖਕ ਲਿਖੋ। ਲੇਖਕ ਕਮੈਂਟ ਦੇ ਵਿੱਚ ਲਿਖੋ ਕਿਵੇਂ ਪਏਗਾ, ਉਹ ਵੀ ਬਣ ਜਾਏਗਾ ਸ਼ਬਦ। ਤੇ ਮੈਂ ਲਿਖਿਆ ਲੇਖਿਕਾ, ਲੱਲੇ ਨੂੰ ਲਾਮਾ ਲੇ ਟੈਂਕਾ ਲੇਟ। ਹਾਂਜੀ, ਲੇਖਕ ਲਿਖੋ ਸ਼ਬਦ।
ਲਿਖ ਕੇ ਹੀ ਪਤਾ ਲੱਗਣਾ ਕਿ ਤੁਸੀਂ ਠੀਕ ਲਿਖਦੇ ਹੋ ਕਿ ਨਹੀਂ। ਕਮੈਂਟ ਦੇ ਵਿੱਚ, ਚੈਟ ਦੇ ਵਿੱਚ ਜ਼ਰੂਰ ਲਿਖਿਆ ਕਰੋ। ਹਾਂਜੀ, ਲਿਖਿਆ ਇੱਕ ਲੇਖਕ, ਠੀਕ ਹੈ, ਐਵੇਂ ਪਏਗਾ। ਲੇਖਿਕਾ ਲਿਖਾਂਗੇ ਆਪਾਂ, ਜਦੋਂ ਲੇਡੀ ਲਈ ਲਿਖਾਂਗੇ ਤਾਂ ਖੱਖੇ ਨੂੰ ਸਿਹਾਰੀ ਬਣ ਪਏਗੀ, ਲੇਖਿਕਾ। ਉਸ ਤੋਂ ਬਾਅਦ ਆ ਗਿਆ ਬਾਬੇ ਨੂੰ ਲਾਵਾਂ ਵੇ, ਬਾਬੇ ਨੂੰ ਲਾਵਾਂ ਵੇ, ਖੱਖਾ ਨਾਣਾ, ਵੇਖਣ। ਬਾਬੇ ਨੂੰ ਲਾਵਾਂ ਵੇ, ਚੱਚਾ ਨਾਣਾ, ਵੇਚਣ। ਬਾਬੇ ਨੂੰ ਲਾਵਾਂ ਵੇ, ਦੱਦਾ ਵੇਦ। ਬਾਬੇ ਨੂੰ ਲਾਵਾਂ ਵੇ, ਰਾਰਾ, ਬਾਬੇ ਨੂੰ ਕੰਨਾ ਵਾ, ਵੇਰਵਾ, ਵੇਖਿਆ। ਬਾਬੇ ਨੂੰ ਲਾਵਾਂ ਵੇ, ਖੱਖੇ ਨੂੰ ਸਿਹਾਰੀ, ਆੜੇ ਕੰਨਾ ਆ, ਵੇਖਿਆ। ਇਸੇ ਤਰ੍ਹਾਂ ਹੋਰ ਸ਼ਬਦ ਬਣ ਜਾਏਗਾ ਵੇਚਿਆ। ਵੇਚਿਆ ਲਿਖੋ ਚੈਟ ਦੇ ਵਿੱਚ, ਵੇਚਿਆ ਕਿਵੇਂ ਪਏਗਾ। ਇੱਕ ਹੋਰ ਸ਼ਬਦ ਬਣੇਗਾ ਵਿਗੜੇ, ਬਣਾ ਲਓ। ਹੋਰ ਹੋਰ ਵੀ ਸ਼ਬਦ ਬਣ ਜਾਣਗੇ ਬਾਵੇ ਨੂੰ ਲਾਵਾਂ ਦੇ ਵਿੱਚੋਂ। ਹੋਰ ਕੋਈ ਸ਼ਬਦ ਦੇਖੋ ਕੀ ਬਣੇਗਾ। ਚੈਟ 'ਚ ਲਿਖੋ ਜੇ ਕੋਈ ਹੋਰ ਸ਼ਬਦ ਬਣਦਾ ਤੁਹਾਡੇ ਕੋਲ। ਹਾਂਜੀ, ਉਸ ਤੋਂ ਬਾਅਦ ਆਪਾਂ ਆ ਗਏ ਡੇ ਤੇ, ਡਾੜੇ ਨੂੰ ਲਾਵਾਂ ੜੇ, ਬੜੇ। ਬਾਬਾ ਡਾੜੇ ਨੂੰ ਲਾਵਾਂ ੜੇ, ਬੜੇ। ਵੱਡੇ ਨੂੰ ਕਹਿ ਦਿੰਦੇ ਨੇ ਬੜੇ, ਉਸਦੇ ਬੜੇ ਭਰਾ ਨੇ। ਬੜੇਵੇਂ, ਬਿੰਦੀ ਆਪਾਂ ਹਲੇ ਕੀਤੀ ਨਹੀਂ ਹੈਗੀ, ਪਰ ਇੱਥੇ ਮੈਂ ਬਣਾਤਾ ਸੀਗਾ, ਫਿਰ ਮੈਂ ਕੱਟਿਆ ਨਹੀਂ। ਬੜੇਵੇ, ਬੱਬਾ ਵਾਵਾ ਡਾੜੇ ਲਾਵਾਂ ਡੇ, ਵਾਵੇ ਲਾਵਾਂ ਉੱਪਰ ਬਿੰਦੀ, ਬੜੇਵੇਂ। ਬੜੇਵੇਂ ਹੁੰਦੇ ਨੇ ਜਿਹੜੇ ਕਪਾਹ ਦੇ ਵਿੱਚ ਉਹਦਾ ਬੀਜ ਹੁੰਦਾ ਜਿਹੜਾ ਕਪਾਹ ਦਾ। ਲਿਤਾੜੇ, ਲੱਲੇ ਨੂੰ ਸਿਹਾਰੀ, ਤੱਤੇ ਕੰਨਾ ਤਾੜ, ਆੜੇ ਲਾਵਾਂ ੜੇ, ਲਿਤਾੜੇ। ਵਿਹੜੇ, ਬਾਵੇ ਨੂੰ ਸਿਹਾਰੀ, ਹਾ ਹਾ ਡਾੜੇ ਲਾਮੜੇ, ਵਿਹੜੇ। ਕਿਹੜੇ, ਕੱਕੇ ਨੂੰ ਸਿਹਾਰੀ, ਹਾ ਹਾ ਡਾੜੇ ਲਾਮੜੇ, ਕਿਹੜੇ। ਬਹੁਤ ਸਾਰੇ ਸ਼ਬਦ ਬਣਦੇ ਨੇ, ਹੋਰ ਕੋਈ ਬਣਾਓ, ਸ਼ਬਦ ਬਣ ਸਕਦਾ। ਵਿਗੜੇ ਲਿਖੋ, ਵਿਗੜੇ। ਉਸ ਤੋਂ ਬਾਅਦ ਆਪਾਂ ਆ ਗਏ ਬਿੰਦੀ ਵਾਲੇ ਅੱਖਰਾਂ ਤੇ। ਸੱਸੇ ਪੈਰ ਬਿੰਦੀ, ਸੱਸੇ ਪੈਰ ਬਿੰਦੀ ਸੇ ਰਾਰਾ, ਸ਼ੇਰ। ਸੱਸੇ ਪੈਰ ਬਿੰਦੀ ਆੜਾ ਰਾਰਾ, ਸ਼ੇਅਰ। ਸੱਸੇ ਪੈਰ ਬਿੰਦੀ ਸੇ ਖੱਖਾ, ਸ਼ੇਖ। ਸੱਸੇ ਪੈਰ ਬਿੰਦੀ ਸੇ ਖੱਖਾ ਰਾਰਾ, ਸ਼ੇਖਰ। ਸੱਸੇ ਲੰਮ ਸੇ ਰਾਰਾ, ਵਾਵੇ ਕੰਨਾ ਵਾ, ਨੰਨੇ ਬਿਹਾਰੀ ਨੀ, ਸ਼ੇਰਵਾਨੀ। ਹਾਂਜੀ, ਹੋਰ ਸੱਸੇ ਪੈਰ ਬਿੰਦੀ ਸੇ ਸੇ ਤੋਂ ਕੀ ਸ਼ਬਦ ਬਣਦਾ? ਹੋਰ ਕੋਈ ਲਿਖੋ, ਕੋਈ ਸ਼ਬਦ ਬਣਦਾ ਹੋਰ? ਉਸ ਤੋਂ ਬਾਅਦ ਖੱਖੇ ਪੈਰ ਬਿੰਦੀ ਖੇ, ਇਸ ਤੋਂ ਕੋਈ ਸ਼ਬਦ ਬਣਿਆ ਨਹੀਂ। ਜੇ ਕੋਈ ਬਣਦਾ ਹੋਇਆ ਤਾਂ ਬਣਾਓ ਕਮੈਂਟ ਦੇ ਵਿੱਚ ਜ਼ਰੂਰ। ਉਸ ਤੋਂ ਬਾਅਦ ਗੱਗੇ ਪੈਰ ਬਿੰਦੀ ਤੋਂ ਵੀ ਮੇਰੇ ਤੋਂ ਕੋਈ ਸ਼ਬਦ ਨਹੀਂ ਮਿਲਿਆ ਨਹੀਂ ਮੈਨੂੰ। ਤੇ ਉਸ ਤੋਂ ਬਾਅਦ ਜ ਜੇ ਜੱਜੇ ਨੂੰ ਪੈਰ ਬਿੰਦੀ ਲਾਮਾ ਜੇ, ਡੀਜੇ।
ਵੀਜੇ ਲਿਖ ਸਕਦੇ ਹਾਂ ਮੇਰੇ ਖਿਆਲ ਚ ਇੱਕ ਆਪਾਂ ਵੀਜੇ। ਜੇ ਹੋਰ ਕੋਈ ਬਣਦਾ ਤਾਂ ਲਿਖੋ ਜ਼ਰੂਰ ਕਮੈਂਟ ਦੇ ਵਿੱਚ। ਉਸ ਤੋਂ ਬਾਅਦ ਆ ਗਿਆ ਸੀ ਫੇ, ਫਫੇ ਲਾਵਾਂ ਫੇ, ਨਫੇ। ਨਫੇ ਨੁਕਸਾਨ ਆਪਾਂ ਕਹਿੰਦੇ ਨੇ, ਨਫੇ ਨੁਕਸਾਨ ਮਤਲਬ ਲਾਭ ਤੇ ਹਾਨੀ। ਲਫਾਫੇ, ਲ ਫਾ ਫੇ, ਫਫੇ ਲਾਵਾਂ ਫੇ, ਲਫਾਫੇ। ਲਤੀਫੇ ਚੁਟਕਲੇ ਨੂੰ ਕਹਿੰਦੇ ਨੇ ਲਤੀਫੇ। ਤੁਹਾਨੂੰ ਦੱਸਿਆ ਸੀ ਮੈਂ ਪਹਿਲਾਂ ਵੀ ਕਿ ਜਿਹੜੇ ਫਾਰਸੀ ਦੇ ਸ਼ਬਦ ਨੇ ਉਹ ਬਿੰਦੀ ਵਾਲੇ ਅੱਖਰ ਫਾਰਸੀ ਦੇ ਸ਼ਬਦਾਂ ਦੀਆਂ ਧੁਨੀਆਂ ਨੂੰ ਪ੍ਰਗਟ ਕਰਨ ਦੇ ਲਈ ਲਗਾਏ ਗਏ ਨੇ ਪੰਜਾਬੀ ਦੇ ਵਿੱਚ ਜਿਹੜੇ ਛੇ ਅੱਖਰ ਬਿੰਦੀ ਵਾਲੇ ਨੇ। ਉਸ ਤੋਂ ਬਾਅਦ ਲੈ, ਨਾਲੇ, ਥੋੜਾ ਜਿਹਾ ਲ ਨੂੰ ਲਮਕਾ ਕੇ ਬੋਲਿਆ ਜਾਂਦਾ ਇਹਦੇ ਵਿੱਚ, ਨਾਲੇ। ਪਿਆਲੇ, ਪੱਪੇ ਸਿਹਾਰੀ ਪੀ, ਆੜੇ ਕੰਨਾ ਆ, ਲੱਲੇ ਲਾਮਾ ਲੇ, ਪਿਆਲੇ। ਪਾਲੇ, ਪੱਪੇ ਕੰਨਾ ਪਾ, ਲੱਲੇ ਲਾਮਾ ਲੇ, ਪਾਲੇ। ਵਾਲੇ, ਵਾਵੇ ਕੰਨਾ ਵਾ, ਲੱਲੇ ਲਾਮਾ ਲੇ, ਵਾਲੇ। ਜਾਲੇ, ਜੱਜੇ ਕੰਨਾ ਜਾ, ਲੱਲੇ ਲਾਮਾ ਲੇ, ਜਾਲੇ। ਹਾਂਜੀ, ਹੁਣ ਇਹ ਆਪਣੀ ਹੋ ਗਏ ਪੂਰੇ ਲਾਂ ਵਾਲੇ ਲੱਲੇ ਪੈਰ ਬਿੰਦੀ ਤੱਕ। ਲੱਲੇ ਪੈਰ ਬਿੰਦੀ ਤੱਕ ਹੋਣ ਤੋਂ ਬਾਅਦ ਫਿਰ ਆਪਾਂ ਕੀ ਕਰਦੇ ਹੁੰਨੇ ਆ? ਉਸ ਲਗ ਦਾ ਜਿਹੜੀ ਆਪਾਂ ਲਗ ਲਾਂ ਕੀਤੀ ਹੈ ਲਾਮਾ, ਉਹਦਾ ਅਭਿਆਸ ਕਰਦੇ ਹੁੰਨੇ ਆ। ਹੁਣ ਅੱਜ ਆਪਾਂ ਲਿਖਾਂਗੇ, ਲਿਖੋ ਸ਼ਬਦ ਕਮੈਂਟਸ ਦੇ ਵਿੱਚ ਲਿਖੋ। ਵਿਗੜੇ ਮੈਂ ਲਿਖਿਆ ਸੀ, ਉਸ ਤੋਂ ਬਾਅਦ ਲਿਖੋ ਵਿਤਕਰੇ। ਕਿਵੇਂ ਪਏਗਾ ਵਿਤਕਰੇ? ਹਾਂਜੀ, ਲਿਖੋ, ਕੋਸ਼ਿਸ਼ ਕਰੋ। ਵਿਤਕਰੇ, ਵਿਤਕਰੇ, ਵਿਤਕਰੇ। ਉਸ ਤੋਂ ਬਾਅਦ ਲਿਖੋ ਰਿਸ਼ਤੇ। ਹਾਂਜੀ, ਕਮੈਂਟ ਦੇ ਵਿੱਚ ਲਿਖੋ ਰਿਸ਼ਤੇ ਕਿਵੇਂ ਪਏਗਾ? ਰਿਸ਼ਤੇ। ਹਾਂਜੀ, ਚੈਟ 'ਚ ਲਿਖਿਆ ਕਰੋ ਰਿਸ਼ਤੇ। ਉਸ ਤੋਂ ਬਾਅਦ ਰਿਸ਼ਤੇ ਤੋਂ ਬਾਅਦ ਜਿਹੜੇ, ਜਿਹੜੇ ਲਿਖੋ, ਫਿਰ ਮਿਲਾਓ ਮੇਰੇ ਨਾਲ ਕਿ ਤੁਸੀਂ ਕੀ ਲਿਖਿਆ ਤੇ ਮੈਂ ਕੀ ਲਿਖਿਆ, ਠੀਕ ਆ ਉਹ ਜਿਹੜੇ। ਅੱਗੇ ਲਿਖੋ ਅਜਿਹੇ, ਅ ਜਹੇ, ਅਜਿਹੇ।
ਹਾਂਜੀ, ਹੋਰ ਲਿਖੋ। ਆਪਾਂ ਕਹਿ ਦਿੰਨੇ ਆ ਕਰਨੇ ਭਰਨੇ ਸਾਰੇ ਉਰੇ ਹੀ ਨੇ। ਕਰਨੇ, ਕੱਕਾ ਰਾਰਾ ਨੰਨੇ ਲਾਵਾਂ ਨੇ, ਕਰਨੇ। ਕਰਨੀਆਂ ਭਰਨੀਆਂ ਸਾਰੀਆਂ ਉਰੇ ਹੀ ਨੇ, ਕਰਨੇ ਭਰਨੇ ਇੱਥੇ ਹੀ ਨੇ। ਹਾਂਜੀ, ਹੋਰ ਖਿੜੇ ਕਿਵੇਂ ਲਿਖੋਗੇ? ਖਿੜੇ ਕੋਸ਼ਿਸ਼ ਕਰੋ ਨਾ, ਪਤਾ ਲੱਗੇ ਕਿ ਸਹੀ ਲਿਖਿਆ ਜਾਂਦਾ ਕਿ ਨਹੀਂ। ਖਿੜੇ, ਫੁੱਲ ਖਿੜੇ ਆਪਾਂ ਕਹਿ ਦਿੰਦੇ ਹਾਂ, ਫੁੱਲ ਖਿੜੇ। ਖਿੜੇ। ਹਾਂਜੀ, ਹੋਰ ਲਿਖੋ। ਸਹਿਜੇ। ਸਹਿਜੇ ਹੀ ਸਮਝ ਲੈ ਆ ਜਾਂਦੀ ਹੈ ਇਹ ਗੱਲ, ਸਹਿਜੇ। ਜਾਂ ਇਹ ਗੱਲ ਤਾਂ ਮੈਂ ਸਹਿਜੇ ਸੁਭਾਅ ਹੀ ਗੱਲ ਕਰਤੀ ਸੀ, ਸਹਿਜ ਸਹਿਜੇ ਮਤਲਬ ਬਿਨਾਂ ਕੁਝ ਵੱਧ ਘਾਟ ਸੋਚੇ ਸਮਝੇ ਸਹਿਜ ਸਹਿਜ ਸੁਭਾਅ ਹੀ ਗੱਲ ਕਰਤੀ ਸੀ। ਸਾਡੇ, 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 ਤੁਹਾਡੇ, ਕਈ ਸਾਰੇ ਸ਼ਬਦ ਲੱਗਦੇ ਨੇ। ਹਾਂਜੀ, ਹੋਰ ਲਿਖੋ ਕਮੈਂਟ ਦੇ ਵਿੱਚ। ਬਣਦੇ, ਬਣਦੇ। ਸਾਰੇ ਕੀ ਕਿਹਦੀ ਕਿਹਦਾ ਅਭਿਆਸ ਪ੍ਰੈਕਟਿਸ ਕਰਦੇ ਆ ਆਪਾਂ? ਲਾਂ ਦੀ। ਜਿਨ੍ਹਾਂ ਦੇ ਵਿੱਚ ਲਾਂ ਲੱਗਦੀ ਆ ਉਹ ਵਾਲੇ ਸ਼ਬਦ ਲਿਖ ਰਹੇ ਆ ਆਪਾਂ। ਬਣਦੇ। ਹੁਣ ਥੋੜੇ ਜਿਹੇ ਔਖੇ ਲਿਖਾਂਗੇ। ਸਾਹਮਣੇ, ਸਾਹ ਸਾਹਮਣੇ। ਹਾਂਜੀ, ਹੋਰ ਲਿਖੋ। ਦਰਮਿਆਨੇ। ਚੈਟ ਦੇ ਵਿੱਚ ਲਿਖੋ ਸ਼ਬਦ, ਪਤਾ ਲੱਗੇਗਾ ਕਿ ਕਿਵੇਂ ਪੈਂਦਾ। ਦਰਮਿਆਨੇ, ਉਹ ਦਰਮਿਆਨੇ ਕੱਦ ਦਾ। ਦਰਮਿਆਨੇ ਮਤਲਬ ਕਿ ਠੀਕ ਠਾਕ ਵਿਚਕਾਰਲਾ, ਨਾ ਬਹੁਤਾ ਲੰਬਾ ਨਾ ਬਹੁਤਾ ਛੋਟਾ। ਨਜ਼ਰੀਏ, ਨਜ਼ਰੀਏ ਕਿਵੇਂ ਲਿਖਿਆ ਜਾਏਗਾ? ਨਜ਼ਰੀਏ। ਜਿਹੜੀਆਂ ਜਿਹੜੀਆਂ ਆਪਾਂ ਲਗਾਂ ਕੀਤੀਆਂ ਨੇ, ਆਪਾਂ ਸਿਰਫ ਉਹੀ ਵਰਤਣੀਆਂ ਨੇ, ਬਾਕੀ ਨਹੀਂ ਵਰਤਣੀਆਂ ਜਿਹੜੀਆਂ ਹਲੇ ਆਪਣੀਆਂ ਰਹਿੰਦੀਆਂ ਨੇ। ਤਿੰਨ ਰਹਿ ਗਈਆਂ ਆਪਣੀਆਂ, ਦਲਾਮਾ ਰਹਿ ਗਈ, ਹੋੜਾ ਤੇ ਘਨੌੜਾ, ਤਿੰਨ ਰਹਿ ਗਈਆਂ। ਉਸ ਤੋਂ ਬਾਅਦ ਫਿਰ ਆਪਾਂ ਜੋ ਮਰਜ਼ੀ ਪੰਜਾਬੀ ਚ ਲਿਖ ਸਕਦੇ ਆ। ਮੁਕਾਬਲੇ, ਮੁਕਾਬਲੇ। ਆਵਾਜ਼ ਬਣਾ ਕੇ ਲਿਖੋਗੇ ਤਾਂ ਕੋਈ ਗਲਤੀ ਨਹੀਂ ਹੁੰਦੀ, ਬਿਲਕੁਲ ਠੀਕ ਲਿਖਿਆ ਜਾਂਦਾ। ਮੁਕਾਬਲੇ। ਵਿਆਹੇ, ਵਿਆਹੇ।
ਹਾਂਜੀ, ਕਮੈਂਟ ਦੇ ਵਿੱਚ ਲਿਖੋ ਹੋਰ ਕੀ ਕੀ ਬਣ, ਬਣ ਸਕਦਾ ਹੈ। ਉਦੇਸ਼, ਉਦੇਸ਼, ਕੀ ਉਦੇਸ਼ ਹੈ ਇਹਦਾ? ਜਾਂ ਉਪਦੇਸ਼ ਵੀ ਲਿਖ ਸਕਦੇ ਹੋ, ਉਪਦੇਸ਼। ਬਹੁਤੇ, ਬਹੁਤੇ, ਬਹੁਤੇ ਇਸ ਗੱਲ ਨੂੰ ਨਹੀਂ ਸਮਝਦੇ। ਜਾਣਦੇ, ਜਾ ਨ ਦੇ, ਜਿਹਦੀ ਆਵਾਜ਼ ਆਉਂਦੀ ਬਸ ਉਹ ਅੱਖਰ ਲਾਈ ਜਾਣਾ ਆਪਾਂ। ਆਪਾਂ ਬਾਰ-ਬਾਰ ਸਾਰੇ ਅੱਖਰ ਇਸੇ ਕਰਕੇ ਕਰਦੇ ਆਂ ਵੀ ਹਰ ਇੱਕ ਅੱਖਰ ਦੀ ਆਪਾਂ ਨੂੰ ਆਵਾਜ਼ ਪਤਾ ਲੱਗ ਜਵੇ ਤੇ ਕੋਈ ਗਲਤੀ ਦਾ ਚਾਂਸ ਨਾ ਰਹੇ। ਤਰੀਕੇ, ਕਿਹੜੇ ਤਰੀਕੇ ਵਰਤਦੇ ਆ ਆਪਾਂ ਪੰਜਾਬੀ ਸਿੱਖਣ ਦੇ? ਤਰੀਕੇ ਕੀ ਨੇ? ਤਰੀਕੇ, ਤਰੀਕੇ ਵਰਤ ਰਹੇ ਆ ਆਪਾਂ ਜਿਹੜੇ। ਲੁਟੇਰੇ, ਲੁਟੇਰੇ ਕਿਵੇਂ ਲਿਖਿਆ ਜਾਏਗਾ? ਔਂਕੜ ਆਪਾਂ ਕੀਤੀ ਹੋਈ ਹੈ ਟੇ ਰੇ, ਲਾਵਾਂ ਦੀ ਆਪਾਂ ਕਰਦੇ ਆ ਅਭਿਆਸ ਅੱਜ ਪੂਰਾ ਹੋ ਗਿਆ ਆਪਣਾ। ਲੁਟੇਰੇ। ਹਾਂਜੀ, ਕਦੇ ਕਈ ਗਲਤੀ ਹੋ ਜਾਂਦੀ ਹੈ ਜਾਂ ਕੁਝ ਸਮਝ ਨਹੀਂ ਲੱਗਦਾ ਜਾਂ ਫਿਰ ਕੁਝ ਹੋਰ ਨਵੀਂ ਸਲਾਹ ਦੇਣਾ ਚਾਹੁੰਦੇ ਹੋ ਤਾਂ ਦੱਸਿਆ ਕਰੋ ਜ਼ਰੂਰ। ਤੇ ਅੱਜ ਇੰਨਾ ਹੀ। ਇਸ ਤੋਂ ਬਾਅਦ ਆਪਾਂ ਹੁਣ ਅਗਲੀ ਲਾਂ ਮਾਤਰਾ ਕਰਨੀ ਹੈ ਦੁਲਾਵਾਂ। ਇਹ ਇੱਕ ਸੀ, ਹੁਣ ਕੀ ਲੱਗਣਗੀਆਂ? ਦੋ ਲੱਗਣਗੀਆਂ, ਤਾਂ ਉਹਨੂੰ ਆਪਾਂ ਕੀ ਕਹਿੰਦੇ ਆ? ਦੋ ਲਾਵਾਂ। ਇੱਧਰ ਨੂੰ ਟੇਢੀਆਂ ਪਾਉਣੀਆਂ ਨੇ ਇਹ, ਤਾਂ ਫਿਰ ਲਿਖਾਈ ਵੀ ਸੋਹਣੀ ਹੁੰਦੀ ਹੈ ਤੇ ਪਾਉਣ ਦਾ ਰੂਲ ਇਹੀ ਹੈ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।